Punjab ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਡੇਰਾ ਬਾਬਾ ਨਾਨਕ ਹਲਕੇ ਤੋਂ ਬਾਅਦ ਆਪਣੀ ਜਬਰ ਵਿਰੋਧੀ ਲਹਿਰ ਦੇ ਤਹਿਤ ਵਿਧਾਨ ਸਭਾ ਹਲਕਾ ਕਾਦੀਆਂ 'ਚ ਪਹੁੰਚੇ। ਇਸ ਮੌਕੇ ਉਹਨਾਂ ਨੇ ਇਸ ਹਲਕੇ ਦੇ ਅਕਾਲੀ ਵਰਕਰਾਂ ਦੀਆਂ ਵੀ ਮੁਸ਼ਕਲਾਂ ਸੁਣੀਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ Punjab ਵਿੱਚ ਜੰਗਲ ਦਾ ਰਾਜ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਵੀ ਕੋਈ ਸਰਕਾਰ ਬਦਲਦੀ ਹੈ ਤਾਂ ਉਹ ਲੋਕਾਂ ਦੇ ਸਹੂਲਤਾਂ ਦੇਣ ਲਈ ਕੰਮ ਕਰਦੀ ਹੈ, ਪਰ ਕੈਪਟਨ ਸਰਕਾਰ ਵੱਲੋਂ ਲੋਕਾਂ ਨੂੰ ਮਿਲੀਆਂ ਹੋਈਆਂ ਸਹੂਲਤਾਂ ਵੀ ਖੋਹਣ ਦਾ ਕੰਮ ਕੀਤਾ ਜਾ ਰਿਹਾ ਹੈ, ਜੋ ਕਿ ਬਹੁਤ ਹੀ ਅਫਸੋਸਨਾਕ ਗੱਲ ਹੈ। ਇਸ ਮੌਕੇ ਆਪਣੇ ਭਾਸ਼ਣ 'ਚ ਸੁਖਬੀਰ ਸਿੰਘ ਬਾਦਲ ਨੇ ਸਰਕਾਰੀ ਅਫਸਰਾਂ ਨੂੰ ਵੀ ਤਾੜਨਾ ਕੀਤੀ ਹੈ ਕਿ ਉਹ ਆਪਣਾ ਕੰਮ ਦਾਇਰੇ 'ਚ ਰਹਿ ਕੇ ਕਰਨ, ਨਹੀਂ ਤਾਂ ਸਮਾਂ ਆਉਣ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇੱਥੇ ਡੀਐਸਪੀ ਹੈ, ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹਣਾ, ਸਰਕਾਰਾਂ ਬਦਲ ਜਾਂਦੀਆਂ, ਸਰਕਾਰਾਂ ਆਉਂਦੀਆਂ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ, ਝੂਠਾ ਪਰਚਾ ਕਰਨਾ ਓਨਾ ਵੱਡਾ ਗੁਨਾਹ ਹੈ ਜਿੰਨਾ ਕੋਈ ਗਲਤ ਕੰਮ ਕਰਨਾ। ਮੈਂ ਸੇਖਵਾਂ ਸਾਹਿਬ ਨੂੰ ਕਹੂੰਗਾ ਕਿ ਲਿਸਟ ਬਣਾ ਲਓ, ਜਿਹਨੇ ਜਿਹਨੇ ਝੂਠਾ ਪਰਚਾ ਕੀਤਾ ਹੈ ਮੇਰੇ ਕੋਲੇ ਲਿਆਓ। ਮੈਂ ਪਹਿਲੇ ਹਾਈ ਕੋਰਟ ਮੈਂ ਰਿਟ ਪਾ ਕੇ ਸੀਬੀਆਈ ਦੀ ਇਨਕੁਆਇਰੀ ਕਰਾਊਂ। ਸੀਬੀਆਈ ਦੀ ਇਨਕੁਆਇਰੀ ਦੇ ਵਿੱਚ ਆ ਜਿਹੜੇ ਅਫਸਰ ਫਸ ਜਾਣਗੇ ਤੇ ਨੌਕਰੀ ਜਾਊਗੀ, ਮੈਂ ਤੁਹਾਨੂੰ ਦੱਸਾਂ, ਕਿਉਂਕਿ ਗੁਨਾਹ ਹੈ ਝੂਠਾ ਪਰਚਾ ਕਰਨਾ। ਜਿਹੜੇ ਅੱਜ ਆਪਣੇ ਫੀਤੇ ਲਾਈ ਬੈਠੇ ਆ, ਫੀਤੀਆਂ ਉਸੇ ਦੇ ਨਿਕਲ ਜਾਣਗੀਆਂ। ਇਨਸਾਫ ਸਰਕਾਰ ਦਾ ਕੰਮ ਹੈ, ਅਫਸਰਾਂ ਦਾ ਕੰਮ ਹੈ ਇਨਸਾਫ ਦੇਣਾ। 19 ਕੀ ਹੋ ਜਾਂਦੀ ਹੈ, ਚਲੋ ਸਰਕਾਰ ਉਹਨਾਂ ਦੀ 19 ਕੀ ਕਰ ਲੂ, ਪਰ ਇਹਦਾ ਮਤਲਬ ਨਹੀਂ ਵੀ ਜਮਾਂ ਹੀ ਝੂਠਾ। ਇੱਕ ਬਜ਼ੁਰਗ ਉਹਦੀ ਦਿਖਦਾ ਹੀ ਨਹੀਂ, ਉਹਦੀ ਅੱਖਾਂ ਹੀ ਹੈ ਨਹੀਂ, ਉਹਨੂੰ 307 ਵਿੱਚ ਪਾ ਦਿਓ।
ਇਕੱਲੇ ਅਕਾਲੀ ਵਰਕਰ ਨਹੀਂ, ਇੱਥੇ ਤਾਂ ਹਰ ਗਰੀਬ ਦੇ ਉੱਤੇ ਧੱਕਾ ਹੋ ਰਿਹਾ। ਮੈਨੂੰ ਹੁਣੀ ਕ੍ਰਿਸਚਨ ਭਾਈਚਾਰੇ ਦੇ ਲੋਕ ਮਿਲੇ ਸੀ, ਉਹਨਾਂ ਦੇ ਆਟਾ ਦਾਲ ਦੇ ਕਾਰਡ ਕੱਟ ਦਿੱਤੇ, ਗਰੀਬਾਂ ਦੀਆਂ ਪੈਨਸ਼ਨਾਂ ਕੱਟੀ ਜਾਂਦੇ ਆ। ਇੱਥੇ ਤਾਂ ਐਂ ਲੱਗਦਾ ਕੋਈ ਜੰਗਲ ਰਾਜ ਹੈ, ਰੋਜ਼ ਗੋਲੀਆਂ ਚੱਲਦੀਆਂ, ਲਾਅ ਐਂਡ ਆਰਡਰ ਹੋ ਰਿਹਾ। ਆ ਕੋਈ ਸਰਕਾਰ ਹੈ? ਮੁੱਖ ਮੰਤਰੀ ਦਾ ਕੰਮ ਹੈ, ਸਰਕਾਰ ਦਾ ਕੰਮ ਹੈ ਦੇਣਾ, ਖੋਹਣਾ ਨਹੀਂ। ਆਹ ਤਾਂ ਖੋਹਣ ਤੇ ਲੱਗੀ ਹੈ ਸਰਕਾਰ। ਮੈਂ ਤਾਂ ਹੈਰਾਨ ਹੈ ਕਿ ਐ ਜੀ ਮਾੜੀ ਸਰਕਾਰ ਅੱਜ Punjab ਨਹੀਂ ਆਈ ਜਿਹੜੀ 4 ਮਹੀਨੇ 'ਚ ਹੀ ਲੋਕਾਂ ਦੇ ਵਿੱਚ ਇੱਕ ਨਫ਼ਰਤ ਜਾਗ ਪਈ ਹੈ। ਲੋਕਾਂ ਨੂੰ ਅਸਲੀ ਚਿਹਰਾ, ਇੱਕ ਝੂਠ ਦਾ ਇੱਕ ਪਰਦਾ ਬਣਾਇਆ ਸੀ ਇਹਨਾਂ ਨੇ, ਇੱਕ ਝੂਠ ਕਰਕੇ ਮੈਂ ਐਫੀਡੇਵਿਟ ਦੇ ਕੇ ਅਸੀਂ ਕਰਜ਼ੇ ਮਾਫ ਕਰ ਦਾਂਗੇ, ਅਸੀਂ ਘਰ ਘਰ ਨੌਕਰੀ ਦੇ ਦਾਂਗੇ, ਅਸੀਂ 2500 ਪੈਨਸ਼ਨ ਕਰ ਦਾਂਗੇ। ਉਹਨਾਂ ਦਾ ਨਿਸ਼ਾਨਾ ਇੱਕ ਸੀ ਕਿਹੜਾ ਸਰਕਾਰ ਛੱਤ ਪਾ ਜਾਈਏ, ਫਿਰ 5 ਸਾਲ ਲੁੱਟੀਏ।
ਪਰ Congress ਨੂੰ ਦੱਸਣਾ ਚਾਹਣਾ, ਪਿਛਲੀ ਵਾਰ ਤੁਸੀਂ ਝੂਠ ਬੋਲ ਕੇ ਸਰਕਾਰ ਬਣਾਈ, 10 ਸਾਲ ਤੁਹਾਨੂੰ Punjab 'ਚ ਨਹੀਂ ਆਏ। ਜਿਹੋ ਜਿਹੀ ਕਰਤੂਤਾਂ ਹੁਣ ਕਰ ਰਹੇ ਹੋ, ਜਿਵੇਂ ਧੱਕੇ ਕਰ ਰਹੇ ਹੋ, ਅਗਲੇ 50 ਸਾਲ ਹੁਣ ਤੁਸੀਂ ਸਰਕਾਰ 'ਚ Punjab 'ਚ ਨਹੀਂ ਆਉਂਦੇ।
ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।